ਗੱਲ ਤੁਹਾਨੂੰ ਕੌੜੀ ਲੱਗੂਗੀ, ਪਰ ਇਹ ਸੱਚ ਆ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਬਾਰੇ ਡਾਕਟਰਾਂ ਦੇ ਹੱਥ ਖੜੇ ਹੋ ਗਏ ਆ। ਅਸੀਂ ਵੀ ਤਾਂ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੇ ਹੁਣ ਤੱਕ ਅਰਦਾਸਾਂ ਕੀਤੀਆਂ, ਕਰਨੀਆਂ ਵੀ ਚਾਹੀਦੀਆਂ, ਪਰ ਡਾਕਟਰਾਂ ਦਾ ਵੀ ਇਹ ਕਹਿਣਾ ਜੀ ਕਿ ਹੁਣ ਕੋਈ ਚਮਤਕਾਰ ਹੀ ਜ਼ਿੰਦਗੀ ਬਚਾ ਸਕਦਾ। ਭਾਵੇਂ ਕਿ ਪ੍ਰਾਈਵੇਟ ਹਸਪਤਾਲਾਂ ਵਾਲੇ ਸਪਸ਼ਟ ਤੌਰ ਦੇ ਉੱਤੇ ਬਹੁਤ ਦੇਰ ਬਾਅਦ ਕਹਿੰਦੇ ਹੁੰਦੇ ਜੀ ਕਿ ਹੁਣ ਸਾਡੇ ਹੱਥ ਖੜੇ ਆ, ਪਰ ਹਰ ਰੋਜ਼ ਦੇ ਡਾਕਟਰਾਂ ਦੇ ਬੁਲੇਟਿਨ ਦੇ ਵਿੱਚੋਂ ਇਹ ਗੱਲ ਝਲਕਦੀ ਆ ਕਿ ਡਾਕਟਰਾਂ ਦੇ ਭਾਈ ਹੱਥ ਖੜੇ ਆ। ਇਸ ਵੇਲੇ ਰਾਜਵੀਰ ਜਵੰਦਾ ਅੱਠ ਦਿਨ ਤੋਂ ਵੈਂਟੀਲੇਟਰ ਦੇ ਉੱਤੇ ਪਿਆ, ਉਹਦਾ ਬ੍ਰੇਨ ਡੈਡ ਆ, ਉਹਦੇ ਸਰੀਰ ਦਾ ਕੋਈ ਵੀ ਅੰਗ ਨਹੀਂ ਕੰਮ ਕਰਦਾ ਤੇ ਵੈਂਟੀਲੇਟਰ ਦੇ ਸਹਾਰੇ ਉਹਦੇ ਦਿਲ ਨੂੰ ਧੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਨਹੀਂ ਤਾਂ ਆਪਾਂ ਇਹਦੇ ਅਰਥ ਨਾ ਪੱਖੀ ਮੈਂ ਆਪਦੇ ਮੂੰਹ ਦੇ ਵਿੱਚੋਂ ਸ਼ਬਦ ਨਹੀਂ ਕੱਢਣਾ ਚਾਹੁੰਦਾ, ਪਰ ਜੋ ਕੁਝ ਦਿਸ ਰਿਹਾ ਉਸ ਗੱਲ ਨੂੰ ਕਬੂਲ ਕਰਨਾ ਚਾਹੀਦਾ। ਹੁਣ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ, ਕਈ ਭੈਣਾਂ ਵੀਰ ਟਿੱਪਣੀਆਂ ਇਹ ਗੱਲ ਕਰ ਰਹੇ ਆ, ਪੋਸਟਾਂ ਪਾ ਰਹੇ ਕਿ ਜੇਕਰ PGI ਦੇ ਵਿੱਚ ਲੈ ਕੇ ਗਏ ਹੁੰਦੇ ਤਾਂ ਰਾਜਵੀਰ ਜਵੰਦਾ ਨੇ ਹੁਣ ਤੱਕ ਸ਼ਾਇਦ ਤੰਦਰੁਸਤੀ ਵੱਲ ਵਧਣਾ ਸੀ, ਇਹ fortis ਦੇ ਵਿੱਚ ਲਿਜਾਣ ਦੀ ਲੋੜ ਕੀ ਸੀ? ਗੱਲ ਤੁਹਾਡੀ ਆਪਣੀ ਥਾਂ ਤੇ ਸਹੀ ਹੋ ਸਕਦੀ ਆ, ਪਰ ਜਦੋਂ ਬੰਦੇ ਦੇ ਉੱਤੇ ਭੀੜ ਪਈ ਹੋਵੇ ਉਦੋਂ ਰਾਹ ਨਹੀਂ ਲੱਭਦਾ ਹੁੰਦਾ, ਜਿੱਥੇ ਵੀ ਆਪਾਂ ਨੂੰ ਜਿਹੜਾ ਵੀ ਸੁੱਝੇ ਆਪਾਂ ਉੱਥੇ ਲੈ ਜਾਂਦੇ ਆ। ਨਾ PGI ਦੇ ਵਿੱਚ ਗਏ ਬੰਦੇ ਸਾਰੇ ਬਚਦੇ, ਨਾ fortis ਦੇ ਵਿੱਚ, ਨਾ ਦੁਨੀਆ ਦੇ ਕਿਸੇ ਹੋਰ ਹਸਪਤਾਲ ਦੇ ਵਿੱਚ। ਹਾਂ, ਕਿਤੇ ਘੱਟ ਤਜਰਬੇਕਾਰ, ਕਿਤੇ ਵੱਧ ਤਜਰਬੇਕਾਰ ਡਾਕਟਰ ਹੋ ਸਕਦੇ ਆ, ਪਰ ਜੇ ਆਪਾਂ ਇਹ ਗੱਲ ਕਹੀਏ ਵੀ ਉੱਥੇ ਤਾਂ ਸੌ ਫੀਸਦੀ ਹੀ ਠੀਕ ਹੋ ਜਾਣਾ ਸੀ, ਤੇ ਜੇ ਮੰਨ ਲਓ ਉੱਥੇ ਵੀ ਠੀਕ ਨਾ ਹੁੰਦਾ ਰਾਜਵੀਰ ਜਵੰਦਾ, ਫਿਰ ਕਈ ਲੋਕਾਂ ਨੇ ਪੋਸਟਾਂ ਇਹ ਪਾਉਣੀਆਂ ਸੀ, ਸਾਰੀ ਉਮਰ ਕਮਾਇਆ, ਇੰਨੇ ਖਾੜੇ ਲਾਏ, ਇੰਨਾ ਕੰਮ ਕੀਤਾ, ਇੰਨੇ ਗਾਣੇ ਚੱਲੇ, ਤੇ ਪੈਸੇ ਨਾ ਕਿਤੇ ਬਾਹਲੇ ਖਰਚੇ ਜਾਣ, ਇਸ ਕਰਕੇ PGI 'ਚ ਦਾਖਲ ਕਰਵਾਤਾ। PGI ਦੇ ਵਿੱਚ ਕੀ ਆ, ਫਿਰ ਆਹ ਗੱਲ ਚੱਲ ਪੈਣੀ ਸੀ। ਸੋ ਮਤਲਬ ਇਹ ਹੈ ਜੀ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਜੀ ਕਿ ਸਾਡੇ ਪਰਿਵਾਰ ਦੇ ਕਿਸੇ ਜੀਅ ਦਾ ਨੁਕਸਾਨ ਹੋਵੇ। ਹਾਂ, ਇਹ ਗੱਲ ਸੱਚੀ ਆ ਵੀ ਜੇਕਰ ਸਾਢੇ ਨੌ ਪੌਣੇ ਦਸ ਵਜੇ ਸਤਾਈ ਤਰੀਕ ਨੂੰ ਹਾਦਸਾ ਵਾਪਰਿਆ ਸੀ ਤੇ ਪੌਣੇ ਦੋ ਵਜੇ fortis ਦੇ ਵਿੱਚ ਲੈ ਕੇ ਆਇਆ, ਤੇ ਉਹ ਰਾਹ ਦੇ ਵਿੱਚ ਜਿਹੜਾ ਸਮਾਂ ਬਰਬਾਦ ਹੋਇਆ ਇਹਨੇ ਬਹੁਤ ਵੱਡਾ ਨੁਕਸਾਨ ਕੀਤਾ, ਇਹ ਗੱਲ ਸੱਚੀ ਆ। ਉਹ ਜਿਹੜੀ ਸ਼ਕਤੀ ਐਨਜੀਓ ਵਾਲੇ ਆ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਉਹਦੇ ਇੱਥੇ ਲਾਇਆ ਹੁੰਦਾ ਜੀ ਗਲ ਨੂੰ ਇਹ ਬੰਨਿਆ ਹੁੰਦਾ ਪੱਟੀ ਦੇ ਨਾਲ, ਜੇਕਰ ਉਸ ਥਾਂ ਦੇ ਉੱਤੇ ਉਹਦੇ ਕਾਲਰ ਬੋਨ ਲੱਗੀ ਹੁੰਦੀ ਤੇ ਫਿਰ ਭਾਈ ਸ਼ਾਇਦ ਅੱਜ ਉਹਦੀ ਤੰਦਰੁਸਤੀ ਹੁੰਦੀ। ਜਦੋਂ ਮਣਕੇ ਟੁੱਟਦੇ ਆ ਉਦੋਂ ਜੇਕਰ ਉਹ ਸਹੀ ਰਹਿੰਦੇ, ਐਦਾਂ ਲੋਕ ਬਣਿਆ ਹੁੰਦਾ, ਤਾਂ ਅੱਜ ਨੂੰ ਇਹ ਹਾਲਾਤ ਸ਼ਾਇਦ ਨਾ ਹੁੰਦੇ ਤੇ ਡਾਕਟਰਾਂ ਦੇ ਵੱਲੋਂ ਪੈਸੇ ਹੀ ਨਾ ਬਣਾਏ ਜਾਂਦੇ ਹੋਣ। ਸ਼ੱਕ ਸਾਡੇ ਮਨ ਦੇ ਵਿੱਚ ਪੈਦਾ ਹੋਣਾ ਕੁਦਰਤੀ ਆ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਅਰਦਾਸਾਂ ਹੁੰਦੀਆਂ ਕਦੇ ਵੇਖੀਆਂ ਨਹੀਂ ਜਿੰਨੀਆਂ ਕਿ ਰਾਜਵੀਰ ਜਵੰਦਾ ਦੇ ਬਾਰੇ ਹੁੰਦੀਆਂ ਦੇਖੀਆਂ। ਜੇ ਅਰਦਾਸਾਂ ਰੰਗ ਲੈ ਕੇ ਨਹੀਂ ਆਉਂਦੀਆਂ ਫਿਰ ਵੀ ਸਾਡਾ ਕੋਈ ਉਲਾਂਭਾ ਨਹੀਂਗਾ। ਅਸੀਂ ਉਹਨਾਂ ਦੀ ਮਾਤਾ, ਅਸੀਂ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ, ਉਹਨਾਂ ਦੇ ਹੌਸਲੇ ਦੀ ਦਾਦ ਦਿੰਦੇ ਹਾਂ। ਪਰ ਵੀਰੋ ਇਹ ਸਾਰਾ ਕੁਝ ਸਭ ਦੇ ਸਾਹਮਣੇ ਆ, ਇਹਦੇ ਵਿੱਚ ਕੁਝ ਵੀ ਝੁਠਲਾਉਣ ਵਾਲੀ ਗੱਲ ਨਹੀਂ, ਚਮਤਕਾਰ ਹੀ ਕੁਝ ਕਰ ਸਕਦਾ। ਕਈ ਸੋਸ਼ਲ ਮੀਡੀਆ ਦੇ ਉੱਤੇ ਲਿਖੀ ਜਾਂਦੇ ਜੀ ਉਹਨੇ ਉੱਠ ਕੇ ਗੱਲ ਕੀਤੀ, ਘਰ ਵਾਲੀ ਨਾਲ ਗੱਲ ਕੀਤੀ, ਇਹ ਗੱਪ ਆ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਰਾਜਵੀਰ ਜਵੰਦਾ ਪੰਜਾਬੀਆਂ ਦਾ ਮਾਣ ਮੱਤਾ ਗਾਇਕ ਆ, ਪਰ ਰਾਜਵੀਰ ਨੂੰ ਵੀ ਨਹੀਂ ਸੀ ਪਤਾ ਕਿ ਸਤਾਈ ਤਰੀਕ ਤੋਂ ਪਹਿਲਾਂ ਨਹੀਂ ਸੀ ਪਤਾ ਕਿ ਮੇਰੇ ਲਈ ਇੰਨੀਆਂ ਅਰਦਾਸਾਂ ਹੋ ਸਕਦੀਆਂ, ਮੈਨੂੰ ਲੋਕ ਇੰਨਾ ਪਿਆਰ ਦੇ ਸਕਦੇ ਆ।
ਇਹ ਸਾਡੇ ਪੰਜਾਬੀਆਂ ਦੀ ਭੈੜ ਆ ਕਿ ਜਦੋਂ ਬੰਦਾ ਸੁਣਦਾ ਨਹੀਂ ਹੁੰਦਾ, ਬੋਲ ਨਹੀਂ ਸਕਦਾ, ਤੰਦਰੁਸਤੀ 'ਚ ਨਹੀਂ ਹੁੰਦਾ ਜਾਂ ਦੁਨੀਆ ਦੇ ਉੱਤੇ ਨਹੀਂ ਹੁੰਦਾ, ਅਸੀਂ ਉਹਦੇ ਬਾਰੇ ਚੰਗਿਆਈਆਂ ਬਹੁਤ ਕਰਦੇ, ਜਿਉਂਦੇ ਜੀ ਦੀਆਂ ਅਸੀਂ ਲੱਤਾਂ ਬਹੁਤ ਖਿੱਚਦੇ ਆ। ਰਾਜਵੀਰ ਦੇ ਨਾਲ ਵੀ ਕਈ ਤਰ੍ਹਾਂ ਦੇ ਜ਼ਿੰਦਗੀ ਦੇ ਵਿੱਚ ਕੌੜੇ ਤਜਰਬੇ ਹੋਏ ਆ। ਅਸੀਂ ਇੱਕ ਵਾਰ ਇੰਟਰਵਿਊ ਕੀਤੀ ਸੀ, ਉਹਨੇ ਦੱਸੀਆਂ ਸੀ ਇਹ ਗੱਲਾਂ। ਪਰ ਇਹ ਪੰਜਾਬੀਆਂ ਦਾ ਲੰਮਾ ਲੰਝਾ ਗਾਇਕ ਬਿਲਕੁਲ ਤੰਦਰੁਸਤ ਰਵੇ। ਉਹਦੀ ਮਾਂ ਦੇ ਹੌਸਲੇ ਨੂੰ ਸਲਾਮ, ਉਹਨਾਂ ਦੀ ਧਰਮ ਪਤਨੀ ਜਿਹੜੀ ਕਿ ਸਾਡੀ ਸਭ ਦੀ ਭੈਣ ਆ, ਉਹਦੇ ਹੌਸਲੇ ਨੂੰ ਸਲਾਮ। ਉਹਨਾਂ ਦੇ ਬੱਚੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਸਭ ਤੋਂ ਪਹਿਲਾਂ ਇਹ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਰਵੇ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਜੀ ਕਿ ਜੇਕਰ ਬਾਬੇ ਦੀ ਮਿਹਰ ਹੋਵੇ ਤਾਂ ਸੂਲੀ ਨੂੰ ਸੂਲ ਬਣਾ ਦਿੰਦਾ, ਕੀ ਪਤਾ ਸੂਲੀ ਸੂਲ ਬਣ ਜਾਵੇ। ਪਰ ਸੱਚੀ ਗੱਲ ਆ ਵੀ ਡਾਕਟਰਾਂ ਦੇ ਹੱਥ ਖੜੇ ਆ, ਡਾਕਟਰਾਂ ਦੀ ਬੱਸ ਹੋ ਗਈ ਆ। ਡਾਕਟਰ ਸਪਸ਼ਟ ਤੌਰ ਦੇ ਉੱਤੇ ਜਵਾਬ ਨਹੀਂ ਦੇ ਰਹੇ, ਪਰ ਉਹਨਾਂ ਦਾ ਇਹ ਕਹਿਣਾ ਜੀ ਕਿ ਕੋਈ ਵੱਡਾ ਸੁਧਾਰ ਨਹੀਂ ਸਿਹਤ ਦੇ ਵਿੱਚ ਹੋਇਆ, ਕੋਈ ਅੰਗ ਕੰਮ ਨਹੀਂ ਕਰ ਰਿਹਾ, ਸਾਨੂੰ ਇਸ ਗੱਲ ਦੇ ਉੱਤੇ ਹੁਣ ਕੋਈ ਚਮਤਕਾਰ ਦੀ ਹੀ ਆਸ ਆ ਤੇ ਪਤਾ ਨਹੀਂ ਕਿੰਨੇ ਲੰਮੇ ਸਮੇਂ ਵਾਸਤੇ ਵੈਂਟੀਲੇਟਰ ਦੇ ਉੱਤੇ ਰਾਜਵੀਰ ਨੂੰ ਰੱਖਣਾ ਪੈ ਸਕਦਾ ਹੈ। ਅਰਥ ਇਹਦਾ ਇਹੀ ਆ ਵੀ ਉਹਨਾਂ ਦੀ ਸਮਝ ਦੇ ਵਿੱਚੋਂ, ਉਹਨਾਂ ਦੇ ਇਲਾਜ ਦੇ ਵਿੱਚੋਂ ਗੱਲਾਂ ਬਾਹਰ ਆ ਤੇ ਇਹ ਗੱਲ ਆਪਾਂ ਨੂੰ ਪ੍ਰਵਾਨ ਕਰਨੀ ਪਊਗੀ। ਹਾਲਾਂਕਿ ਇਹ ਗੱਲ ਪ੍ਰਵਾਨ ਕਰਨੀ ਬੜੀ ਔਖੀ ਆ ਕਿ ਭਾਈ ਹੁਣ ਸਾਡੇ ਹੱਥ ਦੇ ਵਿੱਚੋਂ ਬਹੁਤਾ ਸਮਾਂ ਨਿਕਲ ਚੁੱਕਿਆ, ਹੁਣ ਬਾਬੇ ਦੇ ਉੱਤੇ ਮਿਹਰ ਆ। ਪਰ ਐਤਕੀ ਪੰਜਾਬੀਆਂ ਨੇ, ਮੁਸਲਿਮ ਭਾਈਚਾਰੇ ਨੇ ਮਸਜਿਦਾਂ ਵਿੱਚ ਜਾ ਕੇ, ਹਿੰਦੂ ਭੈਣਾਂ ਵੀਰਾਂ ਨੇ ਜਾ ਕੇ ਜੀ ਮੰਦਰਾਂ ਦੇ ਵਿੱਚ ਹਵਨ ਕੀਤੇ ਆ ਤੇ ਸਿੱਖ ਭਾਈਚਾਰੇ ਨੇ ਜਿਸ ਤਰੀਕੇ ਨਾਲ ਵੱਖ-ਵੱਖ ਥਾਵਾਂ ਤੇ ਜਾ ਕੇ ਅਰਦਾਸਾਂ ਬੇਨਤੀਆਂ ਜੋਦੜੀਆਂ ਕੀਤੀਆਂ, ਉਹਦੇ ਲਈ ਸਭ ਦਾ ਧੰਨਵਾਦ ਕਰਨਾ ਬਣਦਾ। ਇਹ ਵੀਰ ਉੱਠੇ, ਸਾਡਾ ਸਭ ਦਾ ਸਾਂਝਾ ਵੀਰ ਉੱਠੇ, ਗਾਵੇ, ਕਮਾਵੇ, ਖਾਵੇ, ਮਨੋਰੰਜਨ ਕਰੇ, ਟੱਬਰ ਦੇ ਵਿੱਚ ਰਵੇ, ਇਹਦੀ ਕਾਮਨਾ ਕਰਦੇ ਆ। ਪਰ ਡਾਕਟਰੀ ਇਲਾਜ ਕੁਝ ਹੋਰ ਬਿਆਨ ਕਰਦਾ।